ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ, ਦੋ ਦਿਨ ਹੋ ਗਏ ਆਪਾਂ ਕਹਾਣੀ ਲੈ ਕੇ ਹਾਜ਼ਰ ਨਹੀਂ ਹੋ ਸਕੇ, ਕਿਉਂਕਿ ਮੇਰੇ ਗਲੇ ਦੀ ਦਿੱਕਤ ਆ ਜਿਹੜੀ ਉਹ ਫਿਰ ਦੁਬਾਰਾ ਹੋ ਗਈ ਸੀ। ਦਵਾਈ ਦਾ ਗੈਪ ਪੈ ਗਿਆ ਮੇਰੇ ਤੋਂ, ਇਸ ਕਰਕੇ ਜਿਹੜਾ ਗਲਾ ਦੁਬਾਰਾ ਦਰਦ ਕਰਦਾ ਸੀ ਤੇ ਬੋਲਿਆ ਨਹੀਂ ਜਾ ਰਿਹਾ ਸੀ। ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਮੈਨੂੰ ਪੁੱਛਦੇ ਹੋ ਕਿ ਅੱਜ ਤੁਹਾਡੀ ਵੀਡੀਓ ਨਹੀਂ ਆਈ, ਕੀ ਗੱਲ ਆ, ਕਿਉਂਕਿ ਤੁਸੀਂ ਮੇਰਾ ਫਿਕਰ ਕਰਦੇ ਹੋ ਤੇ ਜਦੋਂ ਸਾਡਾ ਕੋਈ ਫਿਕਰ ਕਰਦਾ ਫਿਰ ਸਾਨੂੰ ਖੁਸ਼ੀ ਹੋਣੀ ਹੈ ਜਿਹੜੀ ਉਹ ਸੁਭਾਵਿਕ ਹੁੰਦੀ ਆ। ਅੱਜ ਮੈਂ ਦਵਾਈ ਲੈ ਕੇ ਆਈ ਹਾਂ, ਉਹਦੇ ਨਾਲ ਇਹ ਆ ਵੀ ਮੇਰਾ ਦਰਦ ਘੱਟ ਹੋ ਰਿਹਾ, ਪਰ ਗਲਾ ਹਜੇ ਚੰਗੀ ਤਰ੍ਹਾਂ ਠੀਕ ਨਹੀਂ। ਤੇ ਇੱਕ ਮੈਨੂੰ ਕਮੈਂਟ ਆਇਆ ਸੀ ਕਿ ਦੀਦੀ ਤੁਸੀਂ ਹੁਣ ਕਮੈਂਟ ਨਹੀਂ ਪੜ੍ਹਦੇ। ਬਸ ਉਹੀ ਕਿ ਮੈਨੂੰ ਇਹ ਹੁੰਦਾ ਵੀ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਜਿੱਦਣ ਛੋਟੀ ਕਹਾਣੀ ਹੁੰਦੀ ਆ, ਪੰਦਰਾਂ ਕੁ ਮਿੰਟ ਦੇ ਵਿੱਚ ਕਹਾਣੀ ਰਿਕਾਰਡ ਹੋ ਜਾਂਦੀ ਆ, ਫਿਰ ਮੈਂ ਪੰਜ ਕੁ ਮਿੰਟ ਕਮੈਂਟ ਪੜ੍ਹਨ ਤੇ ਲਾ ਦਿੰਦੀ ਆ। ਤੇ ਚਲੋ ਅੱਜ ਦੀ ਕਹਾਣੀ ਆਪਾਂ ਜ਼ਿਆਦਾ ਲੰਬੀ ਨਹੀਂ ਕਰਾਂਗੇ, ਫਿਰ ਆਪਾਂ ਐਂਡ ਤੇ ਤੁਹਾਡੇ ਕਮੈਂਟ ਪੜਾਂਗੇ। ਆਪਣੀ ਅੱਜ ਦੀ ਕਹਾਣੀ ਇੱਕ ਬਹੁਤ ਹੀ ਅਮੀਰ ਪਰਿਵਾਰ ਦਾ ਇੱਕ ਮੁੰਡਾ ਤੇ ਉਹਨਾਂ ਕੋਲ ਪਚਵੰਜਾ ਕਿੱਲੇ ਜ਼ਮੀਨ ਦੇ ਆ। ਸੱਚੀ ਕਹਾਣੀ ਹੈ ਇਹ ਬਿਲਕੁਲ। ਮੁੰਡਾ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ, ਮੁੰਡਾ ਸਿਰਫ ਪਲੱਸ ਟੂ ਪਾਸ ਆ। ਚਲੋ ਹੁਣ ਜਦੋਂ ਇੰਨੀ ਜ਼ਮੀਨ ਜਾਇਦਾਦ ਸੀ, ਵਧੀਆ ਹਨਾ, ਪੜ੍ਹੀਆਂ ਲਿਖੀਆਂ ਚੰਗੇ ਘਰ ਦੀਆਂ ਕੁੜੀਆਂ ਦੇ ਰਿਸ਼ਤੇ ਆਉਣੇ ਸੁਭਾਵਿਕ ਸੀ। ਮੁੰਡਾ ਸੀ ਜਿਹੜਾ ਉਹ ਕੋਈ ਉਹਨੂੰ ਪਾਹ ਨਹੀਂ ਲੱਗਿਆ ਸੀ ਐਂ ਸਰਦਾਰਾਂ ਦੇ ਮੁੰਡਿਆਂ ਵਾਲਾ, ਵੀ ਕੋਈ ਉਹਨੂੰ ਐ ਨਹੀਂ ਸੀ ਪਤਾ ਬ੍ਰੈਂਡ ਕੀ ਹੁੰਦਾ। ਉਹ ਜਮਾਂ ਸਿੰਪਲ ਰਹਿਣ ਵਾਲਾ ਮੁੰਡਾ ਸੀ। ਤੇ ਉਹਨੂੰ ਰਿਸ਼ਤਾ ਆਇਆ, ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਕਿਸੇ ਨੇ ਰਿਸ਼ਤਾ ਕਰਵਾਉਣ ਦੀ ਗੱਲ ਕੀਤੀ ਕਿ ਕੁੜੀ ਹੈ ਜਿਹੜੀ ਉਹ ਚੰਡੀਗੜ੍ਹ ਪੜ੍ਹੀ ਆ, ਵਧੀਆ ਫੈਮਿਲੀ ਚੋਂ ਬਿਲੋਂਗ ਕਰਦੀ ਆ। ਭਾਵੇਂ ਕਿ ਕੁੜੀ ਦੇ ਪਿਓ ਕੋਲ ਇੰਨੀ ਜ਼ਮੀਨ ਹੈ ਨਹੀਂ ਸੀ, ਉਹਨਾਂ ਕੋਲ ਵੀਹ ਕੁ ਕਿੱਲੇ ਜ਼ਮੀਨ ਦੇ ਸੀ ਤੇ ਉਹਦਾ ਪਿਓ ਕੁੜੀ ਦਾ ਨੌਕਰੀ ਕਰਦਾ ਹੁੰਦਾ। ਅਕਸਰ ਅਸੀਂ ਬਹੁਤ ਵੱਡੀ ਗਲਤੀ ਕਰ ਦਿੰਦੇ ਹੁੰਦੇ ਹਾਂ ਕਈ ਵਾਰ, ਜਦੋਂ ਪੜ੍ਹਾਈ ਦਾ ਗੈਪ ਤੇ ਥੋੜ੍ਹਾ ਫੈਮਿਲੀ ਦਾ ਜਿਹੜਾ ਸਟੇਟਸ ਆ ਉਹਦਾ ਫਰਕ ਹੋਵੇ ਨਾ, ਉੱਥੇ ਥੋੜ੍ਹੀ ਜਿਹੀ ਗਲਤੀ ਹੋ ਜਾਂਦੀ ਆ। ਕੀ ਹੋਈ ਇਸ ਰਿਸ਼ਤੇ ਦੇ ਵਿੱਚ ਗਲਤੀ ਤੇ ਉਹਦਾ ਕੀ ਹੋਇਆ ਅੰਜਾਮ, ਤੁਸੀਂ ਪੂਰੀ ਕਹਾਣੀ ਸੁਣਿਓ। ਕੁੜੀ ਦਾ ਨਾਮ ਰੀਤ ਸੀ। ਰੀਤ ਚੰਡੀਗੜ੍ਹ ਦੇ ਵਿੱਚ ਪੜ੍ਹੀ, ਹਾਈ ਫਾਈ ਸੁਸਾਇਟੀ ਦੇ ਵਿੱਚ ਰਹਿੰਦੇ ਸੀ ਉਹ। ਚਲੋ ਜਦੋਂ ਉਹਦੇ ਪਾਪਾ ਕੋਲ ਰਿਸ਼ਤੇ ਦੀ ਗੱਲ ਹੋਈ ਤੇ ਉਹਨੇ ਸੋਚਿਆ ਵੀ ਮੁੰਡਾ ਭਾਵੇਂ ਘੱਟ ਪੜ੍ਹਿਆ, ਚਲੋ ਫਿਰ ਵੀ ਜ਼ਮੀਨ ਆ ਜਿਹੜੀ ਬਹੁਤ ਆ, ਪੰਜਾਹ ਪਚਵੰਜਾ ਕਿੱਲੇ ਹੁਣ ਆਮ ਗੱਲ ਤਾਂ ਹੈ ਨਹੀਂ। ਉਹ ਸੋਚਦਾ ਵੀ ਜੇ ਮੰਨ ਲਵੋ ਮੈਂ ਨੌਕਰੀ ਵਾਲਾ ਮੁੰਡਾ ਲੱਭਦਾ, ਨੌਕਰੀ ਵਾਲਾ ਜਿਹੜਾ ਮੁੰਡਾ ਉਹਦੀ ਤਨਖਾਹ ਹੋਊਗੀ, ਜ਼ਿਆਦਾ ਤਨਖਾਹਾਂ ਨਹੀਂ ਹੈਗੀਆਂ, ਵੀ ਜਿਹੜੀ ਜ਼ਮੀਨ ਆ ਉਹ ਕਿਧਰੇ ਨਹੀਂ ਜਾਂਦੀ, ਉਹਦਾ ਠੇਕਾ ਹਿੱਸਾ ਜਿਹੜਾ ਆਉਣਾ ਹੀ ਆਉਣਾ। ਵੀ ਬਾਕੀ ਮੇਰੀ ਕੁੜੀ ਪੜ੍ਹੀ ਲਿਖੀ ਹੈਗੀ, ਇਹ ਤੋਂ ਮਤਲਬ ਘੱਟ ਜਿਹੜਾ ਇਹ ਜ਼ਮੀਨ ਵਾਲਿਆਂ ਦੇ ਘਰੇ ਨਹੀਂ ਕੱਟਿਆ ਜਾਣਾ, ਕਿਉਂਕਿ ਘੱਟ ਜ਼ਮੀਨ ਵਾਲੇ ਆ ਜਿਹੜੇ ਉਹਨਾਂ 'ਤੇ ਘਰੇ ਜ਼ਿਆਦਾ ਕੰਮ ਹੋਊਗਾ। ਤੇ ਇਸ ਕਰਕੇ ਉਹਨੂੰ ਰਿਸ਼ਤਾ ਜਿਹੜਾ ਠੀਕ ਲੱਗਿਆ। ਰੀਤ ਦੇ ਪਾਪਾ ਨੇ ਰਿਸ਼ਤਾ ਵੇਖਿਆ, ਮੁੰਡਾ ਵੀ ਬਹੁਤ ਸੋਹਣਾ ਸੁਨੱਖਾ ਸੀ ਤੇ ਉਹਨੂੰ ਮੁੰਡਾ ਵੀ ਪਸੰਦ ਆ ਗਿਆ।
ਚਲੋ ਦੇਣ ਲੈਣ ਦੀ ਗੱਲ ਹੁੰਦੀ ਆ ਤਾਂ ਮੁੰਡੇ ਵਾਲੇ ਕਹਿੰਦੇ ਆ ਵੀ ਸਾਡੀ ਕੋਈ ਮੰਗ ਨਹੀਂ, ਕੁੜੀ ਆ ਜਿਹੜੀ ਉਹ ਸੰਸਕਾਰੀ ਹੋਵੇ। ਹੁਣ ਜਦੋਂ ਰਿਸ਼ਤਾ ਹੁੰਦਾ, ਸਾਰੇ ਕਹਿੰਦੇ ਹੁੰਦੇ ਆ ਵੀ ਸਾਡੇ ਬੱਚੇ ਸੰਸਕਾਰੀ ਆ। ਚਲੋ ਰੀਤ ਦਾ ਰਿਸ਼ਤਾ ਹੋ ਜਾਂਦਾ ਮੁੰਡੇ ਨਾਲ। ਰਿਸ਼ਤਾ ਹੋਣ ਤੋਂ ਬਾਅਦ ਝੱਟ ਮੰਗਣੀ ਪੱਟ ਵਿਆਹ, ਕੋਈ ਮੌਕਾ ਵੀ ਨਹੀਂ ਮਿਲਦਾ ਇੱਕ ਦੂਜੇ ਨੂੰ ਜਾਣਨ ਦਾ, ਬਸ ਮੁੰਡਾ ਵਿਖਾਇਆ ਜਾਂਦਾ, ਰੀਤ ਨੂੰ ਮੁੰਡਾ ਸੋਹਣਾ ਲੱਗਦਾ, ਗੱਲਬਾਤ ਕਰਕੇ ਤੇ ਇੱਕ ਹਫ਼ਤੇ ਦੇ ਵਿੱਚ ਹੀ ਵਿਆਹ ਕਰ ਦਿੱਤਾ ਜਾਂਦਾ। ਰੀਤ ਚੰਡੀਗੜ੍ਹ ਸ਼ਹਿਰ ਤੋਂ ਵਿਆਹ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ ਤੇ ਮੁੰਡਾ ਸੀ ਜਿਹੜਾ ਆਪਣੇ ਪਿੰਡ ਦੇ ਵਿੱਚ ਹੀ ਰਹਿੰਦਾ ਸੀ। ਮੁੰਡਾ ਲੁਧਿਆਣੇ ਦੇ ਕਿਸੇ ਪਿੰਡ ਦਾ ਵਸਨੀਕ ਸੀ। ਚਲੋ ਰੀਤ ਆਈ। ਹੁਣ ਮੁੰਡਾ ਸੀ ਜਿਹੜਾ ਉਹਦਾ ਨਾਮ ਪ੍ਰਦੀਪ ਸੀ। ਪ੍ਰਦੀਪ ਦੇ ਮਾਤਾ ਪਿਤਾ ਸੀ, ਉਹ ਵੀ ਕੋਈ ਬਹੁਤਾ ਪੜ੍ਹੇ ਲਿਖੇ ਨਹੀਂ ਸੀ। ਜਦੋਂ ਉਹਨਾਂ ਦੇ ਘਰੇ ਪੜ੍ਹੀ ਲਿਖੀ ਨੂੰਹ ਆਈ, ਉਹਨਾਂ ਨੂੰ ਬਹੁਤ ਚਾਅ ਹੋਇਆ ਕਿਉਂਕਿ ਰੀਤ ਬਹੁਤ ਸੋਹਣੀ ਸੀ। ਰੀਤ ਨੂੰ ਵਿਆਹ ਕੇ ਆਈ ਨੂੰ ਮਹੀਨਾ ਦੋ ਮਹੀਨੇ ਹੋ ਜਾਂਦੇ ਆ। ਹੁਣ ਰੀਤ ਤਾਂ ਸ਼ਹਿਰ ਦੇ ਵਿੱਚ ਰਹੀ ਸੀ, ਪੜ੍ਹੀ ਸੀ ਜ਼ਿਆਦਾ ਹੈ ਨਾ, ਅਤੇ ਕੰਮ ਕੁੰਮ ਉਹਨੇ ਕਦੇ ਕੋਈ ਕੀਤਾ ਨਹੀਂ ਸੀ। ਕਦੇ ਕਦੇ ਹੁਣ ਸੱਸ ਨੂੰ ਇਹ ਹੁੰਦਾ ਵੀ ਮੇਰੀ ਨੂੰਹ ਉੱਠ ਕੇ ਚਾਹ ਬਣਾਵੇ, ਚਲੋ ਜੋ ਕੰਮ ਆਪਣੇ ਹੁੰਦੇ ਆ ਮਾੜੇ ਮੋਟੇ ਕੰਮ ਕਰੇ। ਪਰ ਰੀਤ ਸੀ ਜਿਹੜੀ ਉਹ ਕੋਈ ਕੰਮ ਨਹੀਂ ਕਰਦੀ ਸੀ, ਈਵਨ ਕਿ ਉਹ ਰੋਟੀ ਪਾਣੀ ਵੀ ਚੱਕ ਕੇ ਨਹੀਂ ਸੀ ਖਾਂਦੀ। ਅਤੇ ਰੀਤ ਦੇ ਘਰ ਵਾਲਾ ਪ੍ਰਦੀਪ ਉਹਨੂੰ ਸਮਝਾਉਣ ਲੱਗਿਆ ਵੀ ਰੀਤ, ਉੱਥੇ ਤੇਰੇ ਪੇਕੇ ਸੀ ਹੈ ਨਾ, ਉੱਥੇ ਚਲੋ ਤੂੰ ਨਹੀਂ ਚੱਕ ਕੇ ਖਾਧਾ, ਵੀ ਇੱਥੇ ਘੱਟੋ ਘੱਟ ਚਲੋ ਇਹ ਆ ਵੀ ਰੋਟੀ ਪਹਿਲੀ ਗੱਲ ਤਾਂ ਤੁਹਾਨੂੰ ਬਣਾਉਣੀ ਚਾਹੀਦੀ ਆ, ਜੇ ਤੁਸੀਂ ਬਣਾਉਂਦੇ ਵੀ ਨਹੀਂ ਵੀ ਘੱਟੋ ਘੱਟ ਆਪਣੀ ਰੋਟੀ ਪਾ ਕੇ ਲਿਆਇਆ ਕਰੋ। ਕੰਮ ਵਾਲੀ ਹੈ ਜਿਹੜੀ ਲੱਗੀ ਰੋਟੀ ਬਣਾਉਂਦੀ ਹੈ, ਤੁਸੀਂ ਮੰਮੀ ਡੈਡੀ ਨੂੰ ਰੋਟੀ ਫੜਾ ਦਿਓ, ਆਪਣੀ ਰੋਟੀ ਲਿਆਓ। ਰੀਤ ਕਹਿੰਦੀ ਵੀ ਨਹੀਂ, ਇਹ ਨਹੀਂ ਹੋ ਸਕਦਾ ਵੀ ਮੈਂ ਰੋਟੀਆਂ ਪਾ ਪਾ ਕੇ ਮੈਂ ਨਹੀਂ ਫੜਾ ਸਕਦੀ ਗੀ। ਉਹ ਕਹਿੰਦਾ ਵੀ ਤੂੰ ਨੂੰਹ ਐ ਇਸ ਘਰ ਦੀ, ਧੀ ਨਹੀਂ ਹੈਗੀ। ਵੀ ਚਲੋ ਮੈਂ ਤਾਂ ਕਹਿੰਦਾ ਮੇਰੀ ਭੈਣ ਆ ਜਿਹੜੀ, ਦੇਖੋ ਮੇਰੀ ਭੈਣ ਵੀ ਇੱਥੇ ਕੰਮ ਕਰਦੀ ਗਈ ਆ ਅਤੇ ਸਹੁਰੇ ਘਰ ਵੀ ਉਹਨੇ ਉਨਾ ਕੁ ਕੰਮ ਕੀਤਾ ਵੀ ਜਿੰਨੇ ਕੁ ਕੰਮ ਹੈ ਨਾ ਆਪਣੇ ਹੁੰਦੇ ਆ ਘਰਾਂ ਦੇ ਵਿੱਚ। ਉਹ ਕਹਿੰਦੀ ਫਿਰ ਮੈਂ ਨਹੀਂ ਕਰਦੀ ਗੀ। ਜੋ ਉਹ ਸੋਚਦਾ ਵੀ ਇਹ ਬੜਾ ਜਵਾਬ ਦਿੰਦੀ ਆ ਹੈ ਨਾ, ਫਿਰ ਉਹਨੂੰ ਸੋਚਦਾ ਵੀ ਚਲੋ ਹੌਲੀ ਹੌਲੀ ਐਡਜਸਟ ਹੋ ਜੂ। ਅਤੇ ਵਿਆਹ ਨੂੰ ਤਿੰਨ ਮਹੀਨੇ ਹੋ ਜਾਂਦੇ ਆ ਅਤੇ ਤਿੰਨ ਮਹੀਨਿਆਂ ਬਾਅਦ ਰੀਤ ਆ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਮੈਂ ਇੱਥੇ ਨਹੀਂ ਰਹਿ ਸਕਦੀ, ਬੈਕਵਰਡ ਏਰੀਆ ਗਾ, ਪਿੰਡ ਦੇ ਵਿੱਚ ਮੇਰਾ ਨਹੀਂ ਨਿਰਵਾਹ ਹੋਣਾ, ਮੈਂ ਤਾਂ ਚੰਡੀਗੜ੍ਹ ਰਹਿਣਾ। ਪ੍ਰਦੀਪ ਕਹਿੰਦਾ ਵੀ ਜੇ ਆਪਾਂ ਚੰਡੀਗੜ੍ਹ ਰਵਾਂਗੇ ਤਾਂ ਚੰਡੀਗੜ੍ਹ ਦੇ ਖਰਚੇ ਨਹੀਂ ਆਪਣੇ ਤੋਂ ਠੀਕ ਆਉਣੇ, ਵੀ ਪਿੰਡ ਦੇ ਵਿੱਚ ਤਾਂ ਹਰ ਇੱਕ ਚੀਜ਼ ਹੈ ਨਾ, ਆਪਾਂ ਮੱਝਾਂ ਰੱਖੀਆਂ ਹੋਈਆਂ, ਦੁੱਧ ਘਰ ਦਾ ਅਤੇ ਸਬਜ਼ੀ ਵਗੈਰਾ ਹੋਰ ਚੀਜ਼ਾਂ, ਵੀ ਚੰਡੀਗੜ੍ਹ ਦੇ ਵਿੱਚ ਠੀਕ ਨਹੀਂ ਆਉਣਾ। ਕਹਿੰਦੀ ਜਿਹੜੀ ਪੰਜਾਹ ਪਚਵੰਜਾ ਕਿੱਲੇ ਜ਼ਮੀਨ ਆ ਉਹ ਕੀ ਕਰਨੀ ਆ, ਵੀ ਜੇ ਤੁਸੀਂ ਮੈਨੂੰ ਇੰਜੋਏ ਨਹੀਂ ਕਰਾ ਸਕਦੇ। ਚਲੋ ਇਸ ਗੱਲ ਨੂੰ ਲੈ ਕੇ ਦੋਨਾਂ ਜੀਆਂ ਦਾ ਨਾ ਕਲੇਸ਼ ਆ ਜਿਹੜਾ ਉਹ ਰਹਿਣ ਲੱਗ ਜਾਂਦਾ। ਅਤੇ ਰੀਤ ਆਪਣੇ ਪਾਪਾ ਨੂੰ ਫੋਨ ਕਰਕੇ ਕਹਿੰਦੀ ਆ ਵੀ ਜੇ ਤਾਂ ਮੇਰੇ ਘਰ ਵਾਲਾ ਚੰਡੀਗੜ੍ਹ ਸ਼ਿਫਟ ਹੋਊਗਾ ਫਿਰ ਤਾਂ ਮੈਂ ਇੱਥੇ ਰਹੂੰ, ਵੀ ਨਹੀਂ ਮੈਂ ਨਹੀਂ ਰਹਿੰਦੀ। ਚਲੋ ਬੜੀ ਮੁਸੀਬਤ ਬਣਦੀ ਆ ਸਾਰਿਆਂ ਲਈ। ਅਤੇ ਰੀਤ ਦੇ ਡੈਡੀ ਆਉਂਦੇ ਆ, ਉਹ ਆਪਣੇ ਜਵਾਈ ਪ੍ਰਦੀਪ ਨੂੰ ਕਹਿੰਦੇ ਆ ਵੀ ਦੇਖ ਪੁੱਤ, ਤੂੰ ਚੱਲ ਭਾਵੇਂ ਘੱਟ ਪੜ੍ਹਿਆ, ਵੀ ਇਹ ਤਾਂ ਹੁਣ ਚੰਡੀਗੜ੍ਹ 'ਚ ਹੀ ਰਹੀ ਆ ਅਤੇ ਚੰਡੀਗੜ੍ਹ ਦੇ ਵਿੱਚ ਹੀ ਪੜ੍ਹੀ ਆ, ਵੀ ਹੁਣ ਇਹਨੂੰ ਰਹਿਣ ਤਾਂ ਚੰਡੀਗੜ੍ਹ ਹੀ ਪਊਗਾ, ਵੀ ਚੱਲ ਤੁਸੀਂ ਐਂ ਕਰੋ, ਤੁਸੀਂ ਚੰਡੀਗੜ੍ਹ ਰਹਿ ਜਾਓ, ਉੱਥੇ ਹੀ ਜੋਬ ਵਗੈਰਾ ਵੀ ਕਰ ਲਓ। ਉਹ ਕਹਿੰਦਾ ਵੀ ਡੈਡੀ ਜੀ, ਇਹ ਤਾਂ ਜੋਬ ਕਰ ਲਊ ਵੀ, ਪਰ ਮੈਂ ਨਹੀਂ ਨਾ ਜੋਬ ਕਰ ਸਕਦਾ, ਹੁਣ ਮੈਂ ਤਾਂ ਪਲੱਸ ਟੂ ਪਾਸ ਹਾਂ, ਵੀ ਮੈਂ ਤਾਂ ਆਪਦੀ ਖੇਤੀਬਾੜੀ ਦਾ ਮੈਨੂੰ ਸ਼ੌਂਕ ਆ, ਵੀ ਮੱਝਾਂ ਵਗੈਰਾ ਰੱਖੀਆਂ ਹੋਈਆਂ, ਚਲੋ ਕੰਮ ਵਾਲੇ ਬੰਦੇ ਰੱਖੇ ਆ, ਵੀ ਪਰ ਆਪ ਨਿਗਰਾਨੀ ਕਰਦਾ ਮੈਂ, ਵੀ ਕੋਈ ਤਾਂ ਕੰਮ ਹੋਣਾ ਚਾਹੀਦਾ ਬੰਦੇ ਕੋਲ। ਤਾਂ ਉਹਦੇ ਜਿਹੜੇ ਰੀਤ ਦੇ ਡੈਡੀ ਆ, ਉਹ ਕਹਿੰਦੇ ਵੀ ਦੇਖੋ ਪੁੱਤ, ਜੇ ਤਾਂ ਤੁਸੀਂ ਚਾਹੁੰਦੇ ਹੋ ਇੱਕ ਦੂਜੇ ਨਾਲ ਰਹਿਣਾ, ਜ਼ਿੰਦਗੀ ਗੁਜ਼ਾਰਨਾ, ਫਿਰ ਤਾਂ ਤੈਨੂੰ ਗੱਲ ਮੰਨਣੀ ਪਊ। ਤੇ ਰੀਤ ਦੇ ਸੱਸ ਸਹੁਰਾ ਜਿਹੜੇ ਉਹ ਸਮੇਂ ਦੇ ਜਿਹੜੇ ਸਮੇਂ ਨੂੰ ਕਹਿੰਦੇ ਹੁੰਦੇ ਆ ਵੀ ਪਛਾਣ ਲੈਂਦੇ ਆ, ਉਹਨਾਂ ਨੂੰ ਇਹ ਲੱਗਦਾ ਵੀ ਹਜੇ ਤਿੰਨ ਚਾਰ ਮਹੀਨੇ ਵਿਆਹ ਨੂੰ ਹੋਏ ਆ, ਵੀ ਰੌਲਾ ਪੈਣ ਲੱਗ ਗਿਆ, ਵੀ ਐਂ ਤਾਂ ਸਾਰੇ ਪਿੰਡ ਦੇ ਵਿੱਚ ਬੇਇੱਜ਼ਤੀ ਆ। ਉਹ ਆਪਣੇ ਪੁੱਤ ਨੂੰ ਕਹਿੰਦੇ ਆ ਵੀ ਚੱਲ ਕੋਈ ਨਾ ਪੁੱਤ, ਨਵੀਂ ਨਵੀਂ ਵਿਆਹੀ ਆ, ਵੀ ਤੂੰ ਇਹਦੀ ਗੱਲ ਮੰਨ ਲੈ, ਚੱਲ ਤੁਸੀਂ ਚੰਡੀਗੜ੍ਹ ਚਲੇ ਜਾਓ। ਚਲੋ ਭਈ ਰੀਤ ਆ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਲੈ ਕੇ ਚੰਡੀਗੜ੍ਹ ਆ ਜਾਂਦੀ ਆ। ਚੰਡੀਗੜ੍ਹ ਹੁਣ ਉਹ ਪ੍ਰਾਈਵੇਟ ਜੋਬ ਕਰਨ ਲੱਗ ਜਾਂਦੀ ਆ। ਜੋਬ ਦੀ ਜਿਹੜੀ ਉਹਦੀ ਸੈਲਰੀ ਆ ਕੋਈ ਜ਼ਿਆਦਾ ਨਹੀਂ ਹੁੰਦੀ, ਅਤੇ ਉੱਥੇ ਹੋਰ ਕੁੜੀਆਂ ਉਹਦੇ ਨਾਲ ਜੋਬ ਕਰਦੀਆਂ ਹੁੰਦੀਆਂ। ਅਤੇ ਉਹ ਤਾਂ ਥੋੜ੍ਹੇ ਦਿਨਾਂ ਬਾਅਦ ਆਪਣੇ ਘਰ ਵਾਲੇ ਪ੍ਰਦੀਪ ਨੂੰ ਕਾਲ ਕਰ ਦਿੰਦੀ ਆ ਵੀ ਅੱਜ ਮੈਂ ਲੇਟ ਨਾਈਟ ਆਊਂ, ਅੱਜ ਅਸੀਂ ਪਾਰਟੀ ਰੱਖੀ ਆ, ਅੱਜ ਸਾਡੀ ਪਾਰਟੀ, ਅੱਜ ਅਸੀਂ ਕਿਸੇ ਦੇ ਬਰਥਡੇ ਸੈਲੀਬ੍ਰੇਸ਼ਨ 'ਤੇ ਜਾਣਾ। ਇਸ ਤਰ੍ਹਾਂ ਦਾ ਉਹਦਾ ਜਿਹੜਾ ਰਹਿਣ ਸਹਿਣ ਆ ਹੋ ਜਾਂਦਾ। ਪ੍ਰਦੀਪ ਮਹੀਨਾ ਕੁ ਤਾਂ ਵੇਖਦਾ ਅਤੇ ਇੱਕ ਮਹੀਨੇ ਦੇ ਵਿੱਚ ਉਹ ਚੰਗੀ ਤਰ੍ਹਾਂ ਸਮਝ ਜਾਂਦਾ ਵੀ ਜਿਹੜੀਆਂ ਰੀਤ ਦੀਆਂ ਆਦਤਾਂ ਨੇ ਉਹ ਵਧੀਆ ਨਹੀਂ ਹੈਗੀਆਂ, ਉਹ ਜਿਹੜੀਆਂ ਕੁੜੀਆਂ ਦੇ ਨਾਲ ਰਹਿੰਦੀ ਆ ਉਹ ਵੀ ਵਧੀਆ ਨਹੀਂ ਹੈਗੀਆਂ। ਹਾਈ ਸੁਸਾਇਟੀ ਦਾ ਕਹਿ ਕੇ ਆਪਣੇ ਆਪ ਨੂੰ ਤੀਜੇ ਦਿਨ ਪਾਰਟੀ ਕਰਦੀਆਂ ਨੇ, ਕਲੱਬ ਦੇ ਵਿੱਚ ਜਾਂਦੀਆਂ ਨੇ, ਬੀਅਰ ਬਾਰ ਜਾਂਦੀਆਂ ਨੇ ਅਤੇ ਡਰਿੰਕ ਵੀ ਕਰਦੀਆਂ ਨੇ। ਅਤੇ ਇਹ ਗੱਲ ਆ ਜਿਹੜੀ ਪ੍ਰਦੀਪ ਨੂੰ ਮਤਲਬ ਉਹਨੂੰ ਇਹ ਲੱਗਦਾ ਵੀ ਇਹ ਕੀ ਗੱਲ ਬਣੀ, ਵੀ ਮੈਂ ਤਾਂ ਇੱਕ ਪਿੰਡ ਦੇ ਵਿੱਚ ਰਹਿਣ ਵਾਲਾ ਦੇਸੀ ਮੁੰਡਾ ਸੀ ਅਤੇ ਵੀ ਇਹ ਤਾਂ ਮੈਂ ਗਲਤ ਕੰਮ ਕਰ ਲਿਆ। ਚਲੋ ਉਹ ਆਪਣੇ ਮੰਮੀ ਪਾਪਾ ਨੂੰ ਫੋਨ 'ਤੇ ਸਾਰੀ ਗੱਲ ਦੱਸਦਾ ਅਤੇ ਉਹਦੇ ਮੰਮੀ ਪਾਪਾ ਸੋਚਦੇ ਆ ਵੀ ਐਂ ਤਾਂ ਗੱਲ ਠੀਕ ਨਹੀਂ ਆਉਣੀ। ਚਲੋ ਉਹ ਰੀਤ ਦੇ ਡੈਡੀ ਨਾਲ ਗੱਲ ਕਰਦੇ ਆ। ਉਹ ਕਹਿੰਦੇ ਆ ਵੀ ਤੁਹਾਡੀ ਬੇਟੀ ਹੈ ਨਾ ਵੀ ਨਸ਼ੇ ਕਰਦੀ ਆ, ਲੇਟ ਨਾਈਟ ਆਉਂਦੀ ਆ, ਛੋਟੇ ਕੱਪੜੇ ਪਾਉਂਦੀ ਆ, ਵੀ ਇਹ ਤਾਂ ਕੋਈ ਸੰਸਕਾਰੀ ਘਰਾਂ ਦੀਆਂ ਧੀਆਂ ਭੈਣਾਂ ਦੇ ਜਿਹੜੇ ਕੰਮ ਨਹੀਂ ਹੈਗੇ, ਵੀ ਸਾਡੀ ਤਾਂ ਸਾਡੇ ਪਿੰਡ ਦੇ ਵਿੱਚ ਇੰਨਾ ਸਟੇਟਸ ਆ, ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਇਹ ਤਾਂ ਸਾਡੇ ਲਈ ਬਹੁਤ ਨਿੱਕੀਆਂ ਗੱਲਾਂ ਨੇ, ਵੀ ਇਹ ਤਾਂ ਫਿਰ ਸਾਡੀ ਬੇਇੱਜ਼ਤੀ ਵਾਲਾ ਮਸਲਾ। ਅਤੇ ਰੀਤ ਦੇ ਡੈਡੀ ਆ ਜਿਹੜੇ ਉਹ ਕਹਿੰਦੇ ਵੀ ਦੇਖੋ ਭੈਣ ਜੀ, ਵਿਆਹ ਕੇ ਲੈ ਕੇ ਗਏ ਹੋ ਤੁਸੀਂ ਮੇਰੀ ਧੀ ਨੂੰ, ਇਹ ਕੋਈ ਗੱਲ ਐ ਨਹੀਂ ਹੈਗੀ ਵੀ ਅੱਜ ਤੁਸੀਂ ਇਹ ਗੱਲਾਂ ਕਰਦੇ ਹੋ। ਹੁਣ ਕਹਿੰਦਾ ਮੈਨੂੰ ਇਹ ਲੱਗਦਾ ਵੀ ਤੁਹਾਡੇ ਇਰਾਦੇ ਮੇਰੀ ਧੀ ਨੂੰ ਵਸਾਉਣ ਦੇ ਨਹੀਂ ਹੈਗੇ। ਅਤੇ ਉਹਦੀ ਮਾਂ ਜਿਹੜੀ ਉਹ ਵੀ ਵੱਧ ਤੋਂ ਵੱਧ ਬੋਲਦੀ ਆ। ਉਹਨਾਂ ਨੇ ਇਹ ਨਹੀਂ ਕਿਹਾ ਵੀ ਸਾਡੀ ਧੀ ਨੂੰ ਅਸੀਂ ਸਮਝਾਵਾਂਗੇ, ਉਹ ਉਲਟਾ ਸੱਸ ਸਹੁਰੇ ਨੂੰ ਹੀ ਦੋਸ਼ ਦਿੰਦੇ ਆ। ਉਹ ਕਹਿੰਦੇ ਵੀ ਦੇਖੋ ਸਾਡੀ ਕੁੜੀ ਬਸੂ ਵੀ ਤੁਹਾਡੇ ਮੁੰਡੇ ਦੇ ਅਤੇ ਰਹੂ ਵੀ ਉੱਥੇ, ਅਸੀਂ ਉਹਨੂੰ ਕਦੇ ਟੋਕਿਆ ਨਹੀਂ, ਜਿਵੇਂ ਕ ਬੱਚੇ ਰਹਿੰਦੇ ਸੀ ਉਵੇਂ ਹੀ ਰਹਿਣਗੇ, ਵੀ ਅਸੀਂ ਆਪਣੀ ਬੇਟੀ 'ਤੇ ਕਦੇ ਬੰਦਿਸ਼ ਨਹੀਂ ਲਾਈ ਸੀ। ਉਹ ਕਹਿੰਦੇ ਵੀ ਜੇ ਤੁਹਾਨੂੰ ਹਾਈ ਸੁਸਾਇਟੀ ਦੇ ਵਿੱਚ ਰਹਿਣਾ ਪਸੰਦ ਸੀ ਤਾਂ ਤੁਸੀਂ ਉਹੋ ਜਿਹਾ ਮੁੰਡਾ ਲੱਭਦੇ।
ਚਲੋ ਗੱਲਬਾਤ ਆ ਜਿਹੜੀ ਉਹ ਕਾਫੀ ਵੱਧ ਜਾਂਦੀ ਆ, ਪਰ ਗੱਲ ਇਹ ਹੁੰਦੀ ਆ ਵੀ ਉਹਨਾਂ ਦਾ ਦਬਾਅ ਇੰਨਾ ਹੁੰਦਾ, ਉਹ ਕਹਿੰਦੇ ਵੀ ਨਾ ਤਾਂ ਸਾਡੀ ਕੁੜੀ ਪਿੰਡ ਆਵੇ, ਨਾ ਸਾਡੀ ਕੁੜੀ ਪੇਕੇ ਆਵੇ, ਵੀ ਸਾਡੀ ਕੁੜੀ ਤਾਂ ਉੱਥੇ ਹੀ ਰਹੂਗੀ। ਅਤੇ ਚਲੋ ਪ੍ਰਦੀਪ ਆ ਜਿਹੜਾ ਉਹ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਸਮਝਦੀ ਨਹੀਂ। ਉਹਦੇ ਇੰਨੇ ਜ਼ਿਆਦਾ ਖਰਚੇ ਵੀ ਪ੍ਰਦੀਪ ਤਾਂ ਹੈਰਾਨ ਰਹਿ ਗਿਆ। ਉਹ ਤਾਂ ਦਿਨ ਦੇ ਵਿੱਚ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਉਡਾ ਦਿੰਦੀ ਸੀ। ਚਲੋ ਭਈ ਪ੍ਰਦੀਪ ਆਪਣੇ ਮਾਂ ਪਿਓ ਨੂੰ ਕਹਿੰਦਾ ਵੀ ਹੁਣ ਮੈਂ ਕੀ ਕਰਾਂ? ਉਹ ਕਹਿੰਦੇ ਪੁੱਤ ਆਪਾਂ ਤਾਂ ਜਿਹੜੇ ਫਸ ਗਏ, ਵੀ ਹੁਣ ਕੀ ਕਰੀਏ? ਚਲੋ ਪੈਸੇ ਦੇ ਖਰਚੇ, ਖੁੱਲ੍ਹੀ ਵਰਤੋਂ ਆ ਜਿਹੜੀ ਰੀਤ ਲੇਟ ਨਾਈਟ ਉਵੇਂ ਆਉਂਦੀ ਆ। ਪਰ ਜਦੋਂ ਉਹ ਨੋਰਮਲ ਵੀ ਆਉਂਦੀ ਸੀ ਤਾਂ ਉਹਦੀਆਂ ਜਿਹੜੀਆਂ ਅੱਖਾਂ ਸੀ ਉਹਨਾਂ ਤੋਂ ਇੱਦਾਂ ਲੱਗਦਾ ਹੁੰਦਾ ਸੀ ਜਿਵੇਂ ਉਹਨੇ ਨਸ਼ਾ ਕੀਤਾ ਹੁੰਦਾ। ਪ੍ਰਦੀਪ ਨੂੰ ਹੋਰ ਵੀ ਡਰ ਸਤਾਉਣ ਲੱਗ ਗਿਆ, ਕਿਉਂਕਿ ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਪੜ੍ਹਦੇ ਹਾਂ, ਸੁਣਦੇ ਹਾਂ ਵੀ ਜਿਹੜੀਆਂ ਕੁੜੀਆਂ ਨੇ ਉਹ ਵੀ ਚਿੱਟਾ ਪੀਂਦੀਆਂ ਨੇ। ਅਤੇ ਇੱਕ ਦਿਨ ਪ੍ਰਦੀਪ ਨੇ ਸੋਚਿਆ ਵੀ ਮੈਂ ਨਾ ਇਹਦੇ ਦੇਖਾਂ ਪਿੱਛੇ ਜਾ ਕੇ। ਵੈਸੇ ਤਾਂ ਉਹ ਦੱਸਦੀ ਨਹੀਂ ਸੀ ਜ਼ਿਆਦਾ ਕੁਛ, ਇੰਨੀ ਮਤਲਬ ਉਹ ਉੱਤੋਂ ਦੀ ਸੀ। ਫਿਰ ਵੀ ਇੱਕ ਦਿਨ ਜਦੋਂ ਉਹ ਸ਼ਾਮ ਨੂੰ ਇਹ ਕਹਿ ਕੇ ਜਾਂਦੀ ਹੈ ਵੀ ਮੈਂ ਪਾਰਟੀ 'ਤੇ ਚੱਲੀ ਹਾਂ, ਤਾਂ ਪ੍ਰਦੀਪ ਉਹਦੇ ਪਿੱਛੇ ਜਾਂਦਾ। ਗੱਡੀ ਉਹ ਲੈ ਜਾਂਦੀ ਆ ਅਤੇ ਉਹ ਆਟੋ ਕਰਵਾਉਂਦਾ, ਆਟੋ ਕਰਵਾ ਕੇ ਗੱਡੀ ਦੇ ਪਿੱਛੇ ਪਿੱਛੇ ਜਾਂਦਾ ਅਤੇ ਉਹ ਵੇਖਦਾ ਵੀ ਜਿੱਥੇ ਉਹ ਕਿਸੇ ਬਾਰ ਦੇ ਵਿੱਚ ਜਾਂਦੀ ਆ, ਉੱਥੇ ਉਹ ਬਾਹਰ ਬੈਠਾ ਰਹਿੰਦਾ ਬੈਠਾ ਰਹਿੰਦਾ। ਫਿਰ ਜਦੋਂ ਉਹ ਨਿਕਲਦੀ ਆ ਆਪਦੀਆਂ ਸਹੇਲੀਆਂ ਨਾਲ, ਕੁੜੀਆਂ ਨਾਲ, ਅਤੇ ਉਸ ਤੋਂ ਬਾਅਦ ਕੁੜੀਆਂ ਜਿਹੜੀਆਂ ਇੱਕ ਪਾਰਕ ਦੇ ਵਿੱਚ ਜਾਂਦੀਆਂ। ਪਾਰਕ ਦੇ ਵਿੱਚ ਜਾ ਕੇ ਉਹ ਵਾਕਿਆ ਹੀ ਉੱਥੇ ਨਸ਼ਾ ਕਰਦੀਆਂ ਨੇ, ਚਿੱਟਾ ਪੀਂਦੀਆਂ ਜਾਂ ਕੁਛ ਵੀ ਸਮੈਕ, ਹੈ ਨਾ। ਅਤੇ ਪ੍ਰਦੀਪ ਦੇ ਹੋਸ਼ ਉੱਡ ਜਾਂਦੇ ਆ ਇਹ ਵੇਖ ਕੇ। ਉਹ ਸੋਚਦਾ ਵੀ ਐਂ ਤਾਂ ਫਿਰ ਕੰਮ ਠੀਕ ਨਹੀਂ ਹੋਣਾ। ਚਲੋ ਉਹ ਆਪਣੇ ਘਰ ਵਾਲੀ ਦੀ ਬਾਂਹ ਫੜਦਾ, ਉਹਨਾਂ ਕੁੜੀਆਂ 'ਚੋਂ ਬਾਂਹ ਫੜ ਕੇ ਉਹਨੂੰ ਗੱਡੀ 'ਚ ਬਿਠਾਉਂਦਾ ਅਤੇ ਘਰ ਲੈ ਆਉਂਦਾ। ਘਰ ਆ ਕੇ ਉਹ ਉਹਦੇ ਨਾਲ ਕਾਫੀ ਲੜਦਾ ਅਤੇ ਉਹਨੂੰ ਕਹਿੰਦਾ ਵੀ ਇਹ ਲੱਛਣ ਤੂੰ ਕੀ ਫੜੇ ਆ, ਵੀ ਸਾਡੇ ਪਰਿਵਾਰਾਂ ਦੇ ਵਿੱਚ ਤਾਂ ਨਹੀਂ ਇਹੋ ਜਿਹਾ ਕੁਛ ਚੱਲਦਾ, ਵੀ ਡਰਿੰਕ ਤਾਂ ਚੱਲ ਕਦੇ ਕਦਾਈ ਮੈਂ ਸੋਚਦਾ ਸੀ ਵੀ ਕੋਈ ਨਾ ਚਲੋ ਭਾਈ ਜਿਹੋ ਜਿਹਾ ਤੁਹਾਡਾ ਰਹਿਣ ਸਹਿਣ ਆ, ਵੀ ਆਹ ਨਸ਼ਾ ਵੀ ਐਂ ਤਾਂ ਨਹੀਂ ਠੀਕ ਆਉਣਾ। ਤਾਂ ਜਿਹੜੀ ਰੀਤ ਹੈਗੀ ਉਹ ਨਾ ਪੁਲਿਸ ਨੂੰ ਫੋਨ ਕਰ ਦਿੰਦੀ ਆ ਅੰਦਰ ਵੜ ਕੇ। ਪੁਲਿਸ ਆ ਮੌਕੇ 'ਤੇ ਆ ਜਾਂਦੀ ਹੈ ਅਤੇ ਉਹ ਪੁਲਿਸ ਨੂੰ ਕਹਿੰਦੀ ਆ ਵੀ ਮੇਰੇ ਘਰ ਵਾਲਾ ਮੈਨੂੰ ਟੌਰਚਰ ਕਰਦਾ, ਵੀ ਮੈਨੂੰ ਫਿਜ਼ੀਕਲੀ ਵੀ ਹਰਾਸਮੈਂਟ ਕਰਦਾ ਮੇਰੀ ਅਤੇ ਮੈਨੂੰ ਦਾਜ ਲਈ ਤੰਗ ਕਰਦਾ। ਅਤੇ ਪੁਲਿਸ ਆ ਜਿਹੜੀ ਉਹਦੇ ਘਰ ਵਾਲੇ ਨੂੰ ਫੜ ਕੇ ਲੈ ਜਾਂਦੀ ਆ। ਪ੍ਰਦੀਪ ਬਥੇਰਾ ਰੌਲਾ ਪਾਉਂਦਾ ਵੀ ਇਹ ਸਹੀ ਨਹੀਂ ਹੈਗੀ ਗੀ, ਹੈ ਨਾ, ਵੀ ਇਹ ਨਸ਼ੇ ਕਰਦੀ ਆ, ਵੀ ਇਹ ਮੈਨੂੰ ਬਲੈਕਮੇਲ ਕਰਦੀ ਆ। ਪਰ ਪੁਲਿਸ ਵਾਲੇ ਆ ਜਿਹੜੇ ਉਹ ਉਹਦੀ ਕੋਈ ਨਹੀਂ ਸੁਣਦੇ ਅਤੇ ਉਹ ਉਹਨੂੰ ਪੂਰੀ ਰਾਤ ਜੇਲ੍ਹ ਦੇ ਵਿੱਚ ਬਿਠਾ ਕੇ ਰੱਖਦੇ ਆ। ਅਗਲੇ ਦਿਨ ਸਵੇਰੇ ਜਦੋਂ ਜਦੋਂ ਰੀਤ ਦਾ ਨਸ਼ਾ ਉਤਰਦਾ ਅਤੇ ਉਹਦੇ ਗੱਲ ਯਾਦ ਆਉਂਦੀ ਆ ਵੀ ਸਾਡੇ ਵਿੱਚ ਇੰਨਾ ਕੁਛ ਹੋ ਗਿਆ। ਫਿਰ ਉਹ ਸੋਚਦੀ ਆ ਵੀ ਜੇ ਮੈਂ ਉਹਨੂੰ ਹੈ ਨਾ ਪੁਲਿਸ ਨੂੰ ਫੜਾ ਤਾ ਅਤੇ ਸਾਡਾ ਕੇਸ ਚੱਲ ਪਿਆ, ਵੀ ਮੇਰੇ ਖਰਚੇ ਕੌਣ ਪੂਰੇ ਕਰੂ, ਵੀ ਹੁਣ ਤਾਂ ਉਹ ਮੈਨੂੰ ਪੈਸੇ ਦਿੰਦਾ। ਅਤੇ ਸਵੇਰੇ ਉਹ ਥਾਣੇ ਜਾਂਦੀ ਆ ਅਤੇ ਪੁਲਿਸ ਇੰਸਪੈਕਟਰ ਨੂੰ ਕਹਿੰਦੀ ਆ ਵੀ ਮੇਰੇ ਤੋਂ ਗਲਤੀ ਨਾਲ ਫੋਨ ਹੋ ਗਿਆ, ਵੀ ਮੈਨੂੰ ਨਸ਼ੇ 'ਚ ਪਤਾ ਨਹੀਂ ਲੱਗਿਆ, ਤੁਸੀਂ ਮੇਰੇ ਘਰ ਵਾਲੇ ਨੂੰ ਛੱਡ ਦਿਓ। ਪੁਲਿਸ ਵਾਲਾ ਜਿਹੜਾ ਉਹਨੂੰ ਕਾਫੀ ਬੋਲਦਾ ਵੀ ਅਸੀਂ ਤੇਰੇ ਨੌਕਰ ਹਾਂ, ਵੀ ਕਦੇ ਤੈਨੂੰ ਉਹਨੂੰ ਫੜਾ ਦਿੰਦੀ ਹਾਂ, ਕਦੇ ਉਹਨੂੰ ਛੱਡ ਦਿਓ। ਚਲੋ ਉਹ ਮਿੰਨਤਾਂ ਮੁੰਨਤਾਂ ਕਰਕੇ ਆਪਣੇ ਘਰ ਵਾਲੇ ਪ੍ਰਦੀਪ ਨੂੰ ਛੁਡਾ ਕੇ ਲੈ ਜਾਂਦੀ ਆ, ਪਰ ਪ੍ਰਦੀਪ ਉਹਦੇ ਨਾਲ ਸਾਰੇ ਰਸਤੇ ਨਹੀਂ ਬੋਲਦਾ ਅਤੇ ਘਰ ਆ ਕੇ ਨਾ ਉਹ ਆਪਣਾ ਸਮਾਨ ਪੈਕ ਕਰਦਾ ਅਤੇ ਸਿੱਧਾ ਪਿੰਡ ਆ ਜਾਂਦਾ। ਪਿੰਡ ਆ ਕੇ ਉਹ ਆਪਣੇ ਸੱਸ ਸਹੁਰੇ ਨੂੰ ਫੋਨ ਕਰਦਾ ਵੀ ਤੁਹਾਡੀ ਕੁੜੀ ਚੰਡੀਗੜ੍ਹ ਦੇ ਵਿੱਚ ਰਹਿੰਦੀ ਆ, ਵੀ ਮੇਰੇ ਨਾਲ ਤਾਂ ਉਹਦਾ ਨਿਭਣਾ ਨਹੀਂ ਰਿਸ਼ਤਾ, ਵੀ ਉਹਨੇ ਤਾਂ ਮੈਨੂੰ ਜੇਲ੍ਹ ਦਿਖਾਤੀ ਹੈ ਨਾ, ਥਾਣੇ ਦੇ ਵਿੱਚ ਮੈਂ ਇੱਕ ਰਾਤ ਲਾ ਕੇ ਆਇਆ, ਵੀ ਨਸ਼ੇ ਕਰਦੀ ਆ। ਅਤੇ ਉਹਦੇ ਘਰ ਦੇ ਆ ਜਿਹੜੇ ਉਹ ਸੋਚਦੇ ਆ ਵੀ ਇਹ ਤਾਂ ਕੰਮ ਗਲਤ ਹੋ ਗਿਆ, ਵੀ ਹੁਣ ਅਸੀਂ ਉਹਦੇ ਖਰਚੇ ਕਿੱਥੋਂ ਚੱਕਾਂਗੇ। ਅਤੇ ਉਹ ਆਪਣੀ ਧੀ ਨੂੰ ਫੋਨ ਕਰਦੇ ਆ ਅਤੇ ਫੋਨ ਕਰਕੇ ਉਹਨੂੰ ਉਹ ਕਹਿੰਦੇ ਆ ਵੀ ਤੂੰ ਉਹ 'ਤੇ ਕੇਸ ਕਰ ਦੇ। ਅਤੇ ਚਲੋ ਉਹ ਤੋਂ ਪੁਲਿਸ ਤੋਂ ਮਤਲਬ ਫੋਨ, ਫਿਰ ਉਹ ਪੁਲਿਸ ਨੂੰ ਫੋਨ ਕਰਦੀ ਆ ਅਤੇ ਦੱਸਦੀ ਆ ਵੀ ਮੇਰੇ ਘਰ ਵਾਲਾ ਸੀ ਜਿਹੜਾ ਉਹ ਮੈਨੂੰ ਕੁੱਟਮਾਰ ਕਰਕੇ ਮੇਰੀ ਅਤੇ ਜਿਹੜੇ ਪੈਸੇ ਸੀ ਜਾਂ ਗਹਿਣੇ ਸੀ ਸਾਰੇ ਚੱਕ ਕੇ ਘਰ ਭੱਜ ਗਿਆ ਅਤੇ ਮੈਨੂੰ ਲੈ ਕੇ ਨਹੀਂ ਗਿਆ। ਚਲੋ ਪੁਲਿਸ ਵਾਲੇ ਆ ਜਿਹੜੇ ਉਹ ਸੰਬੰਧਿਤ ਥਾਣੇ ਦੇ ਵਿੱਚ ਰਿਪੋਰਟ ਭੇਜਦੇ ਆ ਅਤੇ ਲੁਧਿਆਣਾ ਜ਼ਿਲ੍ਹੇ ਦੀ ਪੁਲਿਸ ਆ ਜਿਹੜੀ ਉਹ ਇਹਦੇ ਘਰੇ ਆ ਜਾਂਦੀ ਆ ਪ੍ਰਦੀਪ ਦੇ। ਪ੍ਰਦੀਪ ਆਪਣੇ ਮਾਂ ਪਿਓ ਨੂੰ ਸਾਰੀ ਗੱਲ ਦੱਸ ਚੁੱਕਿਆ ਹੁੰਦਾ ਅਤੇ ਉਹ ਬਹੁਤ ਨਿਰਾਸ਼ ਬੈਠੇ ਹੁੰਦੇ ਆ। ਅਤੇ ਜਦੋਂ ਪੁਲਿਸ ਦੀ ਗੱਡੀ ਉਹਨਾਂ ਦੇ ਘਰ ਆ ਕੇ ਰੁਕਦੀ ਆ ਅਤੇ ਪੁਲਿਸ ਵਾਲੇ ਸਾਰੀ ਗੱਲਬਾਤ ਪੁੱਛਦੇ ਆ ਅਤੇ ਪੁਲਿਸ ਵਾਲਿਆਂ ਨੂੰ ਵੀ ਐਂ ਸ਼ੱਕ ਹੁੰਦਾ ਵੀ ਲੱਗਦੇ ਤਾਂ ਇਹ ਸ਼ਰੀਫ ਆ, ਵੀ ਵਧੀਆ ਕੋਠੀ ਪਾਈ ਹੋਈ ਆ, ਵੀ ਕਹਿੰਦੇ ਕਹਾਉਂਦਾ ਘਰ ਲੱਗਦਾ। ਤਾਂ ਫਿਰ ਪ੍ਰਦੀਪ ਦਾ ਡੈਡੀ ਆ ਜਿਹੜਾ ਉਹ ਪੁਲਿਸ ਨੂੰ ਸਾਰੀ ਗੱਲ ਦੱਸਦਾ। ਉਹ ਕਹਿੰਦਾ ਵੀ ਸਾਡੇ ਨਾਲ ਧੋਖਾ ਹੋਇਆ, ਵੀ ਉਹ ਕੁੜੀ ਬਲੈਕਮੇਲ ਕਰਦੀ ਆ ਸਾਡੇ ਮੁੰਡੇ ਨੂੰ। ਅਤੇ ਪੁਲਿਸ ਵਾਲੇ ਕਹਿੰਦੇ ਵੀ ਦੇਖੋ ਸਾਡੇ ਕੋਲੇ ਤਾਂ ਜੋ ਹਦਾਇਤ ਆਈ ਆ ਵੀ ਇੱਕ ਵਾਰ ਤਾਂ ਸਾਨੂੰ ਗ੍ਰਿਫਤਾਰ ਕਰਨਾ ਪਊ, ਵੀ ਸਾਡੇ ਕੋਲੇ ਵਾਰੰਟ ਆ ਹੈ ਨਾ, ਵੀ ਉਸ ਤੋਂ ਬਾਅਦ ਕੀ ਕੇਸ ਚੱਲਦਾ ਗਾ ਵੀ ਉਹ ਤੁਸੀਂ ਦੇਖਣਾ ਹੋਊਗਾ, ਵੀ ਇੱਕ ਵਾਰ ਅਸੀਂ ਇਹਨੂੰ ਲੈ ਕੇ ਜਾਵਾਂਗੇ। ਤਾਂ ਫਿਰ ਉਹਦਾ ਡੈਡੀ ਕਹਿੰਦਾ ਵੀ ਜੇ ਐਂ ਤਾਂ ਸਾਡੇ ਪਿੰਡ ਦੇ ਵਿੱਚ ਬਦਨਾਮੀ ਆ, ਚੱਲ ਤੁਸੀਂ ਐਂ ਕਰੋ, ਤੁਸੀਂ ਜਾਓ, ਅਸੀਂ ਤੁਹਾਡੇ ਪਿੱਛੇ ਹੀ ਆਉਣੇ ਆ। ਚਲੋ ਪੁਲਿਸ ਆ ਜਿਹੜੀ ਉਹ ਚਲੀ ਜਾਂਦੀ ਆ ਅਤੇ ਉਦੋਂ ਦਸ ਕੁ ਮਿੰਟ ਬਾਅਦ ਪ੍ਰਦੀਪ ਅਤੇ ਉਹਦਾ ਡੈਡੀ ਗੱਡੀ 'ਚ ਬਹਿੰਦੇ ਆ ਅਤੇ ਉਹ ਥਾਣੇ ਚਲੇ ਜਾਂਦੇ ਆ। ਥਾਣੇ ਜਾ ਕੇ ਚਲੋ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨਾਲ ਕੰਟੈਕਟ ਕੀਤਾ ਜਾਂਦਾ ਅਤੇ ਚੰਡੀਗੜ੍ਹ ਪੁਲਿਸ ਕਹਿੰਦੀ ਆ ਵੀ ਕੇਸ ਆ ਜਿਹੜਾ ਇੱਥੇ ਦਰਜ ਹੋਇਆ, ਵੀ ਤੁਸੀਂ ਜਿਹੜਾ ਦੋਸ਼ੀ ਆ ਉਹਨੂੰ ਇੱਥੇ ਲੈ ਕੇ ਆਓ। ਚਲੋ ਲੁਧਿਆਣਾ ਦੀ ਪੁਲਿਸ ਆ ਜਿਹੜੀ ਉਹ ਦੋਨਾਂ ਪਿਓ ਪੁੱਤ ਨੂੰ ਚੰਡੀਗੜ੍ਹ ਲੈ ਜਾਂਦੀ ਆ। ਚੰਡੀਗੜ੍ਹ ਦੇ ਵਿੱਚ ਜਦੋਂ ਹੁਣ ਉਹਦੇ ਘਰ ਵਾਲੀ ਵੱਲੋਂ ਆਪ ਨੂੰ ਸੱਟਾਂ ਸੁੱਟਾਂ ਮਾਰ ਕੇ ਮਾਮਲਾ ਦਰਜ ਕਰਾਇਆ ਸੀ, ਤਾਂ ਪੁਲਿਸ ਨੂੰ ਇੱਕ ਵਾਰ ਉਹਨਾਂ ਨੂੰ ਅਰੈਸਟ ਕਰਨਾ ਪੈਂਦਾ। ਅਤੇ ਫਿਰ ਪ੍ਰਦੀਪ ਆਪਣੇ ਪਿਓ ਨੂੰ ਉੱਥੇ ਹੀ ਕਹਿੰਦਾ ਵੀ ਪਾਪਾ ਇਹ ਤੋਂ ਖਹਿੜਾ ਕਿਵੇਂ ਛੁਡਾਈਏ? ਅਤੇ ਉਹ ਚਲੋ ਆਪਣਾ ਵਕੀਲ ਕਰਦੇ ਹੈਗੇ, ਕਿਉਂਕਿ ਹੁਣ ਉਹਦੇ ਘਰ ਵਾਲੀ ਨੂੰ ਵੀ ਪਤਾ ਹੀ ਸੀ ਪ੍ਰਦੀਪ ਦੀ ਮਾਂ ਨੂੰ ਵੀ ਪੁਲਿਸ ਲੈ ਕੇ ਗਈ ਆ। ਉਹ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਫੋਨ ਕਰਦੀ ਹੈ। ਚਲੋ ਜਦੋਂ ਜਿਹੜੇ ਕੋਈ ਹੁੰਦਾ ਮਦਦ ਕਰਨ ਵਾਲਾ ਵਧੀਆ ਰਿਸ਼ਤੇਦਾਰ ਆ, ਉਹ ਇਕੱਠੇ ਹੁੰਦੇ ਆ ਵੀ ਇਹ ਤਾਂ ਗੱਲ ਗਲਤ ਹੋ ਗਈ। ਅਤੇ ਉਸ ਤੋਂ ਬਾਅਦ ਚਲੋ ਉਹਨਾਂ ਦੀ ਜ਼ਮਾਨਤ ਆ ਜਿਹੜੀ ਉਹ ਹੋ ਜਾਂਦੀ ਆ। ਜ਼ਮਾਨਤ ਤੋਂ ਬਾਅਦ ਉਹ ਰੀਤ ਨੂੰ ਕਹਿੰਦਾ ਕਿ ਰੀਤ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ। ਉਹ ਕਹਿੰਦੀ ਤਲਾਕ ਮੈਂ ਦੇ ਦੂੰਗੀ, ਪਚਵੰਜਾ ਕਿੱਲੇ ਤੋਂ ਤੀਹ ਕਿੱਲੇ ਮੇਰੇ ਨਾਂ ਕਰਾ ਦੇ। ਉਹ ਕਹਿੰਦਾ ਵੀ ਮੈਂ ਤੀਹ ਕਿੱਲੇ ਕਰਾ ਕੇ ਮੇਰੇ ਕੋਲ ਕੀ ਬਚੂਗਾ? ਉਹ ਕਹਿੰਦੀ ਫਿਰ ਐਂ ਥੋੜ੍ਹੀ ਆ ਵੀ ਕੱਲ੍ਹ ਨੂੰ ਤੂੰ ਮੇਰੇ ਨਾਲ ਵਿਆਹ ਕਰਾਇਆ ਅਤੇ ਅੱਜ ਤਲਾਕ ਦੇਵੇਂ। ਚਲੋ ਵੀ ਉਹ ਤਾਂ ਅੜ ਜਾਂਦੀ ਆ ਅਤੇ ਉਹ ਸੋਚਦੇ ਆ ਵੀ ਹੁਣ ਕੀ ਕਰੀਏ। ਅਤੇ ਉਸ ਤੋਂ ਬਾਅਦ ਉਹ ਨਾ ਪ੍ਰਦੀਪ ਨੂੰ ਕਹਿੰਦੀ ਆ ਵੀ ਨਹੀਂ ਪ੍ਰਦੀਪ, ਹੁਣ ਨਾ ਮੈਂ ਆਪਣੀਆਂ ਆਦਤਾਂ ਸੁਧਾਰ ਲੂੰਗੀ, ਪਲੀਜ਼ ਤੂੰ ਮੈਨੂੰ ਛੱਡ ਕੇ ਨਾ ਜਾ, ਮੇਰੇ ਕੋਲ ਹੀ ਰਹਿ ਚੰਡੀਗੜ੍ਹ, ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਉਹਨੂੰ ਇਮੋਸ਼ਨਲੀ ਬਲੈਕਮੇਲ ਕਰਦੀ ਆ ਵੀ ਫਿਰ ਮੈਂ ਕੇਸ ਵੀ ਵਾਪਸ ਲੈ ਲੈਂਦੀ ਆ।
ਚਲੋ ਰਿਸ਼ਤੇਦਾਰਾਂ ਨੂੰ ਇਹ ਲੱਗਿਆ ਵੀ ਇੱਕ ਮੌਕਾ ਦੇਣਾ ਚਾਹੀਦਾ, ਅਤੇ ਸਾਰੇ ਰਿਸ਼ਤੇਦਾਰ ਕਹਿੰਦੇ ਆ ਪ੍ਰਦੀਪ ਨੂੰ ਵੀ ਚੱਲ ਤੂੰ ਗੱਲ ਮੰਨ ਲਾ, ਅਤੇ ਪ੍ਰਦੀਪ ਉਹਨੂੰ ਕਹਿੰਦਾ ਠੀਕ ਆ। ਰੀਤ ਕੇਸ ਵਾਪਸ ਲੈ ਲੈਂਦੀ ਆ। ਉਸ ਤੋਂ ਬਾਅਦ ਪ੍ਰਦੀਪ ਚੰਡੀਗੜ੍ਹ ਰਹਿਣ ਲੱਗ ਜਾਂਦਾ ਫਿਰ ਉਹਦੇ ਕੋਲ, ਅਤੇ ਉਹਦੇ ਮੰਮੀ ਪਾਪਾ ਜਿਹੜੇ ਉਹ ਵਿਚਾਰੇ ਪਿੰਡ ਹੀ ਹੁੰਦੇ ਆ, ਕਿਉਂਕਿ ਰੀਤ ਆਪਣੇ ਸੱਸ ਸਹੁਰੇ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਹੁੰਦੀ। ਅਤੇ ਉਸ ਤੋਂ ਬਾਅਦ ਉਹ ਉਹ ਤੋਂ ਪੈਸਿਆਂ ਦੀ ਮੰਗ ਕਰਦੀ ਆ, ਅੱਜ ਮੈਨੂੰ ਇੰਨੇ ਚਾਹੀਦੇ ਆ, ਅੱਜ ਇੰਨੇ ਚਾਹੀਦੇ ਆ, ਵੀ ਇੰਨੇ ਜ਼ਿਆਦਾ ਖਰਚੇ ਵੱਧ ਗਏ। ਮਤਲਬ ਉਹਨੇ ਨਸ਼ਾ ਜਿਹੜਾ ਉਹ ਰੋਜ਼ ਕਰਦੀ ਸੀ, ਨਸ਼ੇ ਵਾਲੇ ਸੀ ਜਿਹੜੇ ਪੈਸੇ ਜਿਨ੍ਹਾਂ ਦੇ ਇੰਨੇ ਇੰਨੇ ਬਣੇ ਪਏ ਸੀ, ਉਹ ਰੋਜ਼ ਆਉਂਦੇ ਪ੍ਰਦੀਪ ਨੂੰ ਧਮਕਾਉਂਦੇ। ਅਤੇ ਪ੍ਰਦੀਪ ਦੀ ਨਾ ਪੰਦਰਾਂ ਕਿੱਲੇ ਜ਼ਮੀਨ ਆ ਜਿਹੜੀ ਉਹ ਪਹਿ ਇੱਕ ਵਾਰ 'ਚ ਵਿਕ ਜਾਂਦੀ ਆ, ਚਾਲੀ ਕਿੱਲੇ ਰਹਿ ਜਾਂਦੇ ਆ। ਅਤੇ ਉਸ ਤੋਂ ਬਾਅਦ ਉਹਨੇ ਮਤਲਬ ਰੀਤ ਨੇ ਪ੍ਰਦੀਪ ਨੂੰ ਇਹੋ ਜਿਹਾ ਜਾਲ 'ਚ ਫਸਾਇਆ ਵੀ ਨਾ ਤਾਂ ਉਹ ਤਲਾਕ ਦਿੰਦੀ ਸੀ, ਨਾ ਉਹਦਾ ਖਹਿੜਾ ਛੱਡਦੀ ਸੀ, ਨਿੱਕੀ ਨਿੱਕੀ ਗੱਲ 'ਤੇ ਉਹਨੂੰ ਥਾਣੇ 'ਚ ਫੜਾ ਦਿੰਦੀ ਸੀ। ਅਤੇ ਪ੍ਰਦੀਪ ਸੀ ਜਿਹੜਾ ਵਿਚਾਰਾ, ਉਹ ਜਿਵੇਂ ਨਾ ਉਹ ਕ ਕਹਿੰਦੀ ਸੀ ਉਵੇਂ ਕਰਨ ਲੱਗ ਗਿਆ ਸੀ, ਕਿਉਂਕਿ ਇੱਕ ਤਰ੍ਹਾਂ ਨਾਲ ਉਹ ਇੰਨਾ ਡਰ ਗਿਆ ਸੀ ਅਤੇ ਉਹਨੂੰ ਐਂ ਲੱਗਣ ਲੱਗ ਗਿਆ ਸੀ ਵੀ ਜੇ ਮੈਂ ਇਹਨੂੰ ਕੁਛ ਵੀ ਕਿਹਾ ਵੀ ਇਹ ਮੈਨੂੰ ਪੁਲਿਸ ਨੂੰ ਫੜਾ ਦੂਗੀ। ਪੁਲਿਸ ਨੂੰ ਹੁਣ ਉਹ ਪੈਸੇ ਪੂਸੇ ਦੇ ਦਿੰਦੀ ਸੀ ਅਤੇ ਉਹੋ ਜਿਹੀ ਧਮਕੀਆਂ ਦਵਾਉਂਦੀ ਸੀ, ਕੁੱਟਮਾਰ ਵੀ ਕਰਾ ਦਿੰਦੀ ਸੀ, ਅਤੇ ਉਹ ਵਿਚਾਰਾ ਨਰਮ ਸੁਭਾਅ ਦਾ ਮੁੰਡਾ ਸੀ। ਕਰਦੇ ਕਰਾਉਂਦੇ ਸਾਲ ਛੇ ਮਹੀਨੇ ਹੋਰ ਬੀਤ ਜਾਂਦੇ ਆ ਅਤੇ ਉਹਦੇ ਖਰਚੇ ਇੰਨੇ ਵੱਧ ਜਾਂਦੇ ਆ ਵੀ ਵੀਹ ਕਿੱਲੇ ਜ਼ਮੀਨ ਦੇ ਜਿਹੜੇ ਹੋਰ ਵਿਕ ਜਾਂਦੇ ਆ ਅਤੇ ਸਿਰਫ ਵੀਹ ਰਹਿ ਜਾਂਦੇ ਆ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਲੱਗਦਾ ਵੀ ਐਂ ਤਾਂ ਫਿਰ ਸਾਡਾ ਕੁਛ ਨਹੀਂ ਰਹਿਣਾ। ਫਿਰ ਉਹ ਖੁਦ ਜਿਹੜਾ ਪੁਲਿਸ ਕੋਲ ਜਾਂਦੇ ਆ, ਕੇਸ ਦਰਜ ਕਰਦੇ ਆ। ਪ੍ਰਦੀਪ ਆ ਜਿਹੜਾ ਉਹ ਆਪਣੇ ਘਰ ਵਾਲੀ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਉਂਦਾ ਵੀ ਮੇਰੇ ਘਰ ਵਾਲੀ ਚਿੱਟੇ ਦੀ ਆਦੀ ਆ, ਤੁਸੀਂ ਗੱਲਾਂ ਕਰਦੇ ਹੋ ਨਸ਼ਾ ਵੀ ਨਸ਼ਾ ਹੈ ਨਹੀਂ, ਜਿਹੜੇ ਲੋਕ ਨਸ਼ਾ ਕਰਦੇ ਆ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਅਸੀਂ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਉਣੇ ਆ, ਨਸ਼ਾ ਛਡਾਉਣੇ ਆ, ਵੀ ਮੇਰੇ ਘਰ ਵਾਲੀ ਦਾ ਨਸ਼ਾ ਛਡਾਓ, ਵੀ ਨਾਲੇ ਮੈਨੂੰ ਤਲਾਕ ਦੇਣਾ ਚਾਹੁੰਦਾ। ਚਲੋ ਵਕੀਲ ਨਾਲ ਗੱਲ ਕਰਦਾ, ਵਧੀਆ ਵਕੀਲ ਉਹਨੂੰ ਮਿਲ ਜਾਂਦਾ ਅਤੇ ਵਕੀਲ ਸਾਰੇ ਦਾਅ ਪੇਚ ਦੱਸਦਾ ਵੀ ਤੁਸੀਂ ਕਿਹੜੇ ਕਿਹੜੇ ਕੇਸ ਆ ਜਿਹੜੇ ਕਰਵਾਉਣੇ ਆ। ਉਸ ਤੋਂ ਬਾਅਦ ਫਿਰ ਪ੍ਰਦੀਪ ਆ ਜਿਹੜਾ ਉਹ ਆਪਣਾ ਮਨ ਬਣਾ ਲੈਂਦਾ ਵੀ ਇਹਦੇ ਨਾਲੋਂ ਤਲਾਕ ਹੀ ਲੈਣਾ। ਅਤੇ ਫਿਰ ਪ੍ਰਦੀਪ ਆਪਣੇ ਸੱਸ ਸਹੁਰੇ ਨੂੰ ਕਹਿੰਦਾ ਵੀ ਸਾਨੂੰ ਤਲਾਕ ਚਾਹੀਦਾ, ਵੀ ਅਸੀਂ ਬਹੁਤ ਸਾਰੀ ਜ਼ਮੀਨ ਆ ਜਿਹੜੀ ਉਹ ਤੁਹਾਡੀ ਧੀ ਦੇ ਕਰਕੇ ਖਰਾਬ ਕਰ ਚੁੱਕੇ ਹਾਂ, ਵੀ ਮੇਰੇ ਪਿਓ ਨੇ ਮਿਹਨਤ ਨਾਲ ਬਣਾਈ ਸੀ ਉਹ ਜ਼ਮੀਨ, ਅਤੇ ਹੁਣ ਮੈਂ ਇਹਦੇ ਨਾਲ ਹੋਰ ਨਹੀਂ ਰਹਿ ਸਕਦਾ, ਵੀ ਇਸ ਤੋਂ ਬਾਅਦ ਤਾਂ ਸਾਡਾ ਆਪਣਾ ਆਪ ਰਹਿ ਗਿਆ ਵੇਚਣ ਵਾਲਾ। ਫਿਰ ਉਹ ਕੇਸ ਹੀ ਇਹੋ ਜਿਹਾ ਤਿਆਰ ਕਰਦੇ ਆ ਅਤੇ ਫਿਰ ਇੱਕ ਸਾਲ ਦੇ ਅੰਦਰ ਅੰਦਰ ਪ੍ਰਦੀਪ ਅਤੇ ਰੀਤ ਦਾ ਤਲਾਕ ਹੋ ਜਾਂਦਾ। ਪਰ ਪ੍ਰਦੀਪ ਰੀਤ ਤੋਂ, ਰੀਤ ਦੇ ਜਿਹੜੇ ਜ਼ੁਲਮਾਂ ਤੋਂ ਇੰਨਾ ਕੁ ਡਰ ਜਾਂਦਾ ਵੀ ਜਦੋਂ ਉਹਦੇ ਘਰ ਦੇ ਉਹਨੂੰ ਹੈ ਨਾ ਦੂਜੇ ਵਿਆਹ ਦੀ ਗੱਲ ਕਰਦੇ ਆ ਅਤੇ ਉਹ ਕੰਨਾਂ ਨੂੰ ਹੱਥ ਲਾ ਲੈਂਦਾ, ਕਹਿੰਦਾ ਵੀ ਨਹੀਂ, ਮੈਂ ਨਹੀਂ ਵਿਆਹ ਕਰਾਉਣਾ, ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ, ਤੁਸੀਂ ਚੰਡੀਗੜ੍ਹ ਪੜ੍ਹੀ ਹੋਈ ਹਾਈ ਫਾਈ ਸੁਸਾਇਟੀ ਦੀ ਕੁੜੀ ਨੂੰ ਨੂੰਹ ਬਣਾ ਕੇ ਲਿਆਂਦਾ, ਵੀ ਤੁਸੀਂ ਮੇਰੇ ਬਾਰੇ ਤਾਂ ਸੋਚਣਾ ਸੀ ਵੀ ਆਪਾਂ ਨੂੰ ਤਾਂ ਕੋਈ ਭਾਵੇਂ ਘੱਟ ਪੜ੍ਹੀ ਲਿਖੀ ਹੁੰਦੀ ਵੀ ਉਹੋ ਜਿਹੀ ਕੁੜੀ ਚਾਹੀਦੀ ਸੀ ਜਿਹੜੀ ਇੱਕ ਸੰਸਕਾਰੀ ਨੂੰਹ ਬਣ ਸਕਦੀ ਹੋਵੇ।
ਹਾਂਜੀ ਦੋਸਤੋ, ਇਹ ਕੋਈ ਕਹਾਣੀ ਆਮ ਕਹਾਣੀ ਨਹੀਂ, ਕਾਲਪਨਿਕ ਕਹਾਣੀ ਨਹੀਂ, ਇਹ ਬਿਲਕੁਲ ਸੱਚੀ ਘਟਨਾ। ਬਹੁਤ ਸਾਰੇ ਲੋਕ ਆ ਜਿਹੜੇ ਉਹ ਮਤਲਬ ਇਸ ਗੱਲ ਕਰਕੇ ਫਸ ਜਾਂਦੇ ਆ ਵੀ ਕੁੜੀ ਵਧੀਆ ਪੜ੍ਹੀ ਆ, ਚੰਡੀਗੜ੍ਹ ਦੀ ਪੜ੍ਹੀ ਆ, ਹਾਈ ਫਾਈ ਸੁਸਾਇਟੀ 'ਚ ਰਹਿੰਦੀ ਆ। ਪਰ ਅੱਜ ਕੱਲ੍ਹ ਜਿਹੜਾ ਸਮਾਜ ਆ ਨਾ ਸਾਡਾ, ਉਹ ਇੰਨਾ ਕੁ ਗਰਕਿਆ ਹੋਇਆ ਵੀ ਕੁੜੀਆਂ ਵਿਗੜੀਆਂ, ਮੁੰਡੇ ਵਿਗੜੇ, ਵੀ ਮਾਂ ਪਿਓ ਐ ਨਹੀਂ ਵੇਖਦੇ ਵੀ ਸਾਡੀ ਔਲਾਦ ਵਿਗੜੀ ਆ, ਅਸੀਂ ਕਿਸੇ 'ਤੇ ਕਿਉਂ ਥੋਪ ਰਹੇ ਹਾਂ। ਮਾਂ ਪਿਓ ਨੂੰ ਇਹ ਹੁੰਦਾ ਵੀ ਅਸੀਂ ਆਪਦਾ ਖਹਿੜਾ ਛੁਡਾਈਏ, ਵੀ ਅੱਗੇ ਜਾ ਕੇ ਕੀ ਆ ਸੁਧਰ ਜੇ। ਕੀ ਆ ਸੁਧਰ ਜੇ ਕਰਕੇ ਜਿਹੜੇ ਇਹ ਰਿਸ਼ਤੇ ਬਣਦੇ ਆ ਨਾ, ਉਹ ਸੁਧਰਦੇ ਤਾਂ ਹੁੰਦੇ ਨਹੀਂ, ਉਹ ਦੂਜੇ ਦੀ ਵੀ ਜ਼ਿੰਦਗੀ ਖਰਾਬ ਕਰ ਦਿੰਦੇ ਆ। ਬਹੁਤ ਸਾਰੇ ਇਹੋ ਜਿਹੇ ਮਾਮਲੇ ਆ ਜਿਹੜੇ ਦਰਜ ਹੁੰਦੇ ਆ, ਬਹੁਤ ਸਾਰੀਆਂ ਖਬਰਾਂ ਵੀ ਆਉਂਦੀਆਂ ਨੇ, ਪਰ ਬਹੁਤ ਸਾਰੇ ਲੋਕ ਆ ਜਿਹੜੇ ਉਹ ਮੀਡੀਆ ਦੇ ਵਿੱਚ ਨਹੀਂ ਜਾਂਦੇ, ਖਬਰਾਂ ਨਹੀਂ ਲਵਾਉਂਦੇ। ਅੰਦਰੋਂ ਅੰਦਰ ਹੀ ਉਹਨਾਂ ਨੂੰ ਇਸ ਗੱਲ ਦਾ ਮਤਲਬ ਡਰ ਹੁੰਦਾ ਵੀ ਸਾਡੀ ਪਰਿਵਾਰ ਦੀ ਇੱਜ਼ਤ ਆ ਜਿਹੜੀ ਉਹ ਮਿੱਟੀ 'ਚ ਮਿਲ ਜੂਗੀ। ਇਸ ਤਰ੍ਹਾਂ ਇੱਕ ਕੁੜੀ ਦੀ ਗਲਤ ਆਦਤ ਨੇ, ਨਸ਼ੇ ਦੀ ਗਲਤ ਆਦਤ ਨੇ ਆਪਣੇ ਸਹੁਰਿਆਂ ਦੀ ਨਾਲੇ ਇੰਨੀ ਜ਼ਮੀਨ ਵਕਾਤੀ ਤੇ ਨਾਲੇ ਐਂਡ 'ਤੇ ਹੋਇਆ ਤਲਾਕ। ਇਸ ਕਰਕੇ ਰਿਸ਼ਤਾ ਕਰਨ ਵੇਲੇ ਸਾਨੂੰ ਬਹੁਤ ਸੋਚ ਸਮਝ ਕੇ ਰਿਸ਼ਤਾ ਜਿਹੜਾ ਉਹ ਜੋੜਨਾ ਚਾਹੀਦਾ। ਲੋਕ ਆ ਜਿਹੜੇ ਇਸੇ ਕਰਕੇ ਲਾਣੇ ਘਰਾਣਿਆਂ ਦੀ ਪੁੱਛ ਪੜਤਾਲ ਕਰਦੇ ਆ। ਪਹਿਲਾਂ ਜਦੋਂ ਰਿਸ਼ਤੇ ਹੁੰਦੇ ਸੀ ਨਾ, ਮੁੰਡੇ ਵਾਲੇ ਤੇ ਕੁੜੀ ਵਾਲੇ ਵੀ ਮਤਲਬ ਇਹ ਚੀਜ਼ ਜ਼ਰੂਰ ਦੇਖਦੇ ਸੀ ਵੀ ਉਹਦੇ ਨਾਨਕਿਆਂ ਦਾ ਪਿਛੋਕੜ ਵੀ ਦੇਖਦੇ ਸੀ। ਪਿੰਡ ਜਿਹੜੇ ਘਰ 'ਚ ਰਿਸ਼ਤਾ ਕਰਨਾ ਉਹਨਾਂ ਦਾ ਪਿਛੋਕੜ ਤਾਂ ਵੇਖਣਾ ਹੀ ਵੇਖਣਾ, ਨਾਨਕਿਆਂ ਦਾ ਵੀ ਵੇਖਦੇ ਸੀ, ਗੋਤ ਤੱਕ ਮਤਲਬ ਪੁੱਛੇ ਜਾਂਦੇ ਸੀ। ਪਰ ਅੱਜ ਕੱਲ੍ਹ ਤਾਂ ਜਿਹੜਾ ਕਹਿ ਲਓ ਵੀ ਇੰਨੀ ਪੁੱਛ ਪੜਤਾਲ ਅਗਲਾ ਕਰਦਾ ਨਹੀਂ, ਉਦੋਂ ਹੀ ਪਤਾ ਲੱਗਦਾ ਵੀ ਅੱਜ ਮੰਗਣੀ ਕਰ ਲਈ ਤੇ ਹਫ਼ਤੇ ਬਾਅਦ ਵਿਆਹ ਗਾ। ਇਹ ਕਾਹਲੀ ਦੇ ਜੋੜੇ ਹੋਏ ਰਿਸ਼ਤੇ ਨਾ ਫਿਰ ਐਂਡ 'ਤੇ ਜਾ ਕੇ ਉਹਨਾਂ ਦਾ ਅੰਜਾਮ ਆ ਜਿਹੜਾ ਉਹ ਵਧੀਆ ਨਹੀਂ ਹੁੰਦਾ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।